ਜੀ, ਮੈਂ ਦੱਸਣਾ ਚਾਹੂੰਗੀ ਕਿ ਮੈਂ- ਮੈਨੂੰ ਪਰਸੋਂ ਅ, ਇੱਕ ਮੇਲ ਰਿਸੀਵ ਹੋਈ ਸੀ ਆਪਣੀ ਕੰਪਨੀ ਵੱਲੋਂ, ਜਿਹਦੇ ਵਿੱਚ ਉਹਨਾਂ ਨੇ ਮੈਨੂੰ ਮੇਲ 'ਚ ਲਿਖਿਆ ਸੀਗਾ ਕਿ ਉਹਨਾਂ ਨੇ ਮੈਨੂੰ ਜੌਬ ਤੋਂ ਕੱਢ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਨੂੰ ਮੈਂ ਦੱਸ ਨਹੀਂ ਪਾਈ ਸੀ ਟਾਈਮ ਤੇ। ਔਰ ਜਿੱਦਾਂ ਕਿ ਉਹਨਾਂ ਨੂੰ ਮੈਂ ਦੱਸਿਆ ਵੀ ਸੀ ਕਿ ਮੈਂ ਸ਼ੰਭੂ ਬਾਰਡਰ ਤੇ ਇੱਥੇ ਸੇਵਾ ਲਈ ਪਹੁੰਚੀ ਹੋਈ ਹਾਂ, ਪਰ ਉਹ ਕਹਿੰਦੇ ਸੀ ਸਾਡੇ ਕੰਪਨੀ ਦੇ ਆਪਣੇ ਕੁਝ ਰੂਲ ਨੇ ਤੇ ਉਹ ਤੁਸੀਂ ਆਪਣੇ ਫਿਊਚਰ ਲਈ ਆਪ ਹੁਣ ਦੇਖ ਲਓ, ਆਪਾਂ ਤੁਹਾਨੂੰ ਆਪਣੀ ਜੌਬ ਤੋਂ ਰਿਲੀਜ਼ ਕਰਦੇ ਹਾਂ, ਮਤਲਬ ਕਿ ਕੱਢਦੇ ਹਾਂ। ਬਾਬਾ ਜੀ ਨੇ ਇੱਥੇ ਮੈਨੂੰ ਇਹਨਾਂ ਦੇ ਕੋਲ ਭੇਜਿਆ ਸੇਵਾ ਵਾਸਤੇ ਇਹਨਾਂ ਦੀ, ਤੇ ਬਾਬਾ ਜੀ ਪਿੱਛੇ ਆਪਣਾ ਜਿਹੜਾ ਮੇਰਾ ਪਰਿਵਾਰ ਹੈ, ਉਹ ਬਾਬਾ ਜੀ ਆਪ ਹੀ ਚਲਾ ਲੈਣਗੇ। ਮੈਨੂੰ ਉਹਦੀ ਚਿੰਤਾ ਨਹੀਂ ਹੈ। ਪਹਿਲਾਂ ਮੈਨੂੰ ਹੁਣ ਜਿੱਥੇ ਮੈਂ ਰਹਿ ਰਹੀ ਹਾਂ ਇਸ ਪਰਿਵਾਰ ਦੇ ਵਿੱਚ, ਮੈਨੂੰ ਇਹਨਾਂ ਦੀ ਜ਼ਿਆਦਾ ਚਿੰਤਾ ਹੈ। ਸੋ ਅਹ, ਇਹ ਆਪਣਾ ਮੋਰਚਾ ਫਤਿਹ ਕਰਕੇ ਸਾਰੇ ਸੁਖੀ ਸਾਂਦੀ ਆਪਣੇ ਆਪਣੇ ਘਰਾਂ ਨੂੰ ਪਹੁੰਚਣ, ਤੇ ਇਹੀ ਮੇਰੀ ਅਰਦਾਸ ਹੈ ਤੇ ਬੇਨਤੀ ਹੈ ਬਾਬਾ ਜੀ ਅੱਗੇ। ਨੌਕਰੀ ਦੀ ਕੋਈ ਚਿੰਤਾ ਨਹੀਂ ਹੈ। ਹੁਣ ਮੈਂ ਬਹੁਤ ਜ਼ਿਆਦਾ ਸੁਰਖਰੂ ਹਾਂ ਤਾਂ ਕਿ ਇਹਨਾਂ ਦੀ ਸੇਵਾ 'ਚ ਮੈਂ ਇੱਦਾਂ ਹੀ ਜੁਟੀ ਰਵਾਂ। ਮੇਰੇ ਦਿਮਾਗ ਤੇ ਇੱਕ ਬੋਝ ਉਤਰ ਗਿਆ ਹੈ। ਨੌਕਰੀਆਂ ਤਾਂ ਫਿਰ ਬਹੁਤ ਸਾਰੀਆਂ ਮਿਲ ਜਾਣਗੀਆਂ, ਪਰ ਇਹਨਾਂ ਦਾ ਪਿਆਰ, ਇੰਨਾ ਮਾਨ ਸਤਿਕਾਰ ਇਹ ਮੈਨੂੰ ਕਿਤੇ ਨਹੀਂ ਮਿਲ ਸਕਦਾ। ਜੋ ਇੱਥੇ ਖੁਸ਼ੀ ਮਿਲ ਰਹੀ ਹੈ ਇਹਨਾਂ ਦੀ ਸੇਵਾ ਕਰਕੇ, ਇਹਨਾਂ ਦਾ ਪਿਆਰ ਮਿਲ ਰਿਹਾ, ਉਹ ਮੇਰੀ ਨੌਕਰੀ ਤੇ ਮੇਰੀ ਸੈਲਰੀ ਤੋਂ ਕਈ ਕਰੋੜਾਂ ਗੁਣਾ ਵੱਧ ਕੇ ਹੈ, ਕਿਉਂਕਿ ਐਦਾਂ ਦਾ ਪਿਆਰ, ਐਦਾਂ ਦਾ ਮਾਨ ਸਤਿਕਾਰ ਮੈਨੂੰ ਇੱਕ ਸੈਲਰੀ ਨਹੀਂ ਖੁਸ਼ੀ ਦੇ ਸਕਦੀ ਇੰਨਾ ਜਿਹੜਾ ਇਹਨਾਂ ਨੇ ਮੈਨੂੰ ਪਿਆਰ ਦਿੱਤਾ ਹੈ। ਇਹਨਾਂ ਦਾ ਪਿਆਰ ਤੇ ਸਤਿਕਾਰ ਮੈਨੂੰ ਇੱਕ ਸੈਲਰੀ, ਇੱਕ ਜੌਬ ਤੋਂ ਕਈ ਗੁਣਾ ਜ਼ਿਆਦਾ ਵੱਧ ਕੇ ਹੈ। ਸਾਡੇ ਕੋਲ ਜਿਹੜੇ ਪਹਿਲੇ ਦੋ ਦਿਨ ਪੇਸ਼ੈਂਟ ਆਏ ਸੀ, ਉਹ ਬਹੁਤ ਹੀ ਬੁਰੇ ਤਰੀਕੇ ਨਾਲ ਜ਼ਖਮੀ ਸੀ, ਛਰਰੇ ਵਾਲੇ ਪੇਸ਼ੈਂਟ ਆ ਰਹੇ ਸੀਗੇ। ਉਸ ਤੋਂ ਬਾਅਦ ਚਾਰ ਦਿਨ ਇੱਥੇ ਮਾਹੌਲ ਸ਼ਾਂਤ ਰਿਹਾ, ਕੋਈ ਵੀ ਇਦਾਂ ਦੀ ਗੋਲੇਬਾਰੀ ਇੱਥੋਂ ਦੀ ਨਹੀਂ ਹੋਈ। ਮੈਂ ਰੱਬ ਦਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ। ਪਰ ਕੱਲ ਦੁਬਾਰਾ ਇੱਥੇ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਬੁਛਾਰ ਕੀਤੀ ਗਈ ਔਰ ਕਈ ਅ- ਨਾ ਜਾਣੇ ਕਿੰਨੇ ਹੀ ਇਦਾਂ ਦੇ ਮਰੀਜ਼ ਸੀਗੇ ਜੋ ਕਿ ਜਾਣ ਬੁੱਝ ਕੇ ਹੀ ਫੱਟੜ ਹੋਏ, ਜਦਕਿ ਉਹ ਨਿਹੱਥੇ ਸੀਗੇ ਔਰ ਉਹ ਅੱਗੇ ਬਾਰਡਰ ਦੇ ਕ੍ਰਾਸ ਵੀ ਨਹੀਂ ਗਏ ਸੀ, ਪਰ ਫਿਰ ਵੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ।
ਅੱਛਾ ਭੈਣ ਜੀ, ਕਿਵੇਂ ਚੱਲ ਰਿਹਾ ਤੁਹਾਡਾ ਸਿਸਟਮ ਇੱਥੇ? ਕਿੱਥੋਂ ਦਵਾਈਆਂ ਆ ਰਹੀਆਂ ਨੇ? ਕਿਉਂਕਿ ਇਹ ਵੀ ਤਾਂ ਹੁਣ ਮੁੱਲ ਹੀ ਆਉਣੀਆਂ ਸਾਰਾ ਕੁਝ ਹੈ ਨਾ। ਕਿਵੇਂ ਸਿਸਟਮ ਪਹਿਲੇ ਦਿਨ ਸ਼ੁਰੂ ਕੀਤਾ ਸੀ, ਉਸ ਦਿਨ ਕੀ ਹਾਲਾਤ ਸੀ ਔਰ ਅੱਜ ਕੀ ਹਾਲਾਤ ਨੇ?
ਜਿਸ ਦਿਨ ਆਪਾਂ ਪਹਿਲੇ ਦਿਨ ਆਏ ਸੀ, ਆਪਾਂ ਇੱਕ ਦਿਨ ਦੀ ਸੇਵਾ ਲਈ ਇੱਥੇ ਪਹੁੰਚੇ ਸੀ, ਪਰ ਬਾਬਾ ਜੀ ਦੀ ਇੰਨੀ ਜ਼ਿਆਦਾ ਕਿਰਪਾ ਹੋਈ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ, ਕਿ ਉਹ ਪਹਿਲੇ ਸਟਾਕ ਤੋਂ ਦੂਜਾ, ਤੀਜਾ, ਚੌਥਾ ਸਟਾਕ ਕਿੱਦਾਂ ਬਣਿਆ, ਇਹ ਕੁਝ ਪਤਾ ਨਹੀਂ ਲੱਗਾ। ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆ ਕੇ ਇੱਥੇ ਬਹੁਤ ਮੇਰੇ ਵੀਰਾਂ ਨੇ, ਭੈਣਾਂ ਨੇ ਸੇਵਾ ਕੀਤੀ ਔਰ ਸਾਡੇ ਇੱਕ ਸੰਸਥਾ ਸਰਬੱਤ ਦਾ ਭਲਾ ਮਨੁੱਖਾਂ ਵਾਲਿਆਂ ਨੇ ਵੀ ਆ ਕੇ ਇੱਥੇ ਟੈਂਟ ਦੀ ਅਤੇ ਦਵਾਈਆਂ ਦੀ ਸੇਵਾ ਕੀਤੀ ਸੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ, ਆਪਾਂ ਇੱਥੇ ਕਿਸੇ ਤੋਂ ਵੀ ਕਿਸੇ ਵੀ ਤਰੀਕੇ ਦਾ ਪੈਸੇ ਦੀ ਸੇਵਾ ਅਸੀਂ ਨਹੀਂ ਲੈ ਰਹੇ। ਆਪਾਂ ਦਵਾਈਆਂ ਦੀ ਸੇਵਾ ਇੱਥੇ ਸਿਰਫ ਜ਼ਰੂਰ ਲਈਦੀ ਹੈ, ਉਹ ਵੀ ਅ, ਅ, ਬਿਲਕੁਲ ਪੈਸੇ ਦੀ ਕਿਸੇ ਵੀ ਤਰ੍ਹਾਂ ਦੀ ਜਾਂ ਆਪਾਂ ਸਾਨੂੰ ਮੈਂ ਵੀ ਬੇਨਤੀ ਕਰੂੰਗੀ, ਕੋਈ ਸਾਡੇ ਨਾਮ ਤੇ ਵੀ ਕੋਈ ਪੈਸੇ ਦੀ ਸੇਵਾ ਨਾ ਦੇ, ਕਿਉਂਕਿ ਆਪਾਂ ਪੈਸੇ ਨੂੰ ਬਿਲਕੁਲ ਮਨਾ ਕਰੀਦਾ ਹੈ ਕਿ ਜੇ ਕਿਸੇ ਨੇ ਦਵਾਈਆਂ ਦੀ ਸੇਵਾ ਕਰਨੀ ਹੈ, ਉਹ ਜ਼ਰੂਰ ਕਰੇ, ਪਰ ਪੈਸੇ ਦੀ ਸੇਵਾ ਨਹੀਂ ਆਪਾਂ ਲੈਂਦੇ। ਅ, ਜੀ ਬਿਲਕੁਲ, ਜੇ ਕੋਈ ਦਵਾਈਆਂ ਦੀ ਸੇਵਾ ਕਰਨਾ ਚਾਹੁੰਦਾ ਹੈ, ਉਹ ਸਾਨੂੰ double seven double zero double zero two five double one ਤੇ ਸੰਪਰਕ ਕਰ ਸਕਦਾ ਹੈ। ਨਵਦੀਪ ਦਾ ਨੰਬਰ ਹੈ double seven double zero double zero two five double one। ਇਹਦੇ ਤੇ ਦਵਾਈਆਂ ਦੀ ਅਗਰ ਕੋਈ ਸੇਵਾ ਕਰਨਾ ਚਾਹੁੰਦਾ ਹੈ ਆਪਣੇ ਅ, ਇੱਛਾ ਅਨੁਸਾਰ, ਤੇ ਉਹ ਆਪਣਾ ਕਰ ਸਕਦਾ ਹੈ। ਨਹੀਂ, ਨੌਕਰੀ ਦੀ ਕੋਈ ਚਿੰਤਾ ਨਹੀਂ ਹੈ। ਹੁਣ ਮੈਂ ਬਹੁਤ ਜ਼ਿਆਦਾ ਸੁਰਖਰੂ ਹਾਂ ਤਾਂ ਕਿ ਇਹਨਾਂ ਦੀ ਸੇਵਾ 'ਚ ਮੈਂ ਇੱਦਾਂ ਹੀ ਜੁਟੀ ਰਵਾਂ। ਮੇਰੇ ਦਿਮਾਗ ਤੇ ਇੱਕ ਬੋਝ ਉਤਰ ਗਿਆ ਹੈ। ਨੌਕਰੀਆਂ ਤਾਂ ਫਿਰ ਬਹੁਤ ਸਾਰੀਆਂ ਮਿਲ ਜਾਣਗੀਆਂ, ਪਰ ਇਹਨਾਂ ਦਾ ਪਿਆਰ, ਇੰਨਾ ਮਾਨ ਸਤਿਕਾਰ ਇਹ ਮੈਨੂੰ ਕਿਤੇ ਨਹੀਂ ਮਿਲ ਸਕਦਾ।